ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਗਿਆ ਤੇ ਸਵੇਰ ਦਾ ਟਾਈਮ ਤੇ ਕੀ ਕੀ ਕਰਦਾ ਸੀ ਬਾਊ ਜਿਹਾ, ਗੁੱਗੂ ਜਿਹਾ? ਜਾਣਾ ਤੂੰ ਵੀ ਬਾਬੇ ਦੇ? ਜਾਣਾ ਜਾਣਾ? ਆਹੋ, ਬਾਏ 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 ਬਾਏ। ਮੈਂ ਸ਼ਾਦ ਲੈ ਕੇ ਆਉਂਗਾ ਬਾਬ ਕਾਕੇ ਵਾਸਤੇ, ਸ਼ਾਦ ਲੈ ਕੇ ਆਉਂਗਾ। ਹਾਂ, ਬਾਏ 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 ਬਾਏ। ਠੰਡ ਬੜੀ ਆ, ਲੁਕ ਜਾ। ਚਲੋ ਠੀਕ ਆ ਫਿਰ, ਹੈਂ। ਮੈਂ ਵੀ ਚੱਲਿਆ ਫਿਰ।
ਧਿਆਨ ਨਾਲ ਜਾਇਓ।
ਚਲੋ ਆਪਾਂ ਚੱਲੇ ਆ ਫਿਰ ਤੇ ਮੋਟਰਸਾਈਕਲ ਤੇ ਜਾਵਾਂਗੇ। ਟਾਈਮ ਅੱਜ ਕਾਫੀ ਹੋ ਗਿਆ, ਸਾਢੇ ਨੌ ਦਾ ਟਾਈਮ ਹੋ ਗਿਆ। ਤੇ ਅੱਜ ਆ ਟਰੈਕ ਸੂਟ ਪਾਇਆ, ਪਿਛਲੇ ਸਾਲ ਕਿਰਨ ਨੇ ਮੈਨੂੰ ਗਿਫਟ ਕੀਤਾ ਸੀ। ਆ ਟਰੈਕ ਸੂਟ ਕਹਿੰਦੇ ਆ ਨਾ, ਬੜਾ ਵਧੀਆ ਨਾ ਸਿਸਟਮ ਜਿਹਾ। ਇਹ ਆਪਾਂ ਐਤਕੀ ਫੇਰ ਲਵਾਂਗੇ ਇੱਕ। ਇਹ ਭੂਸ਼ਣ ਦੀ ਦੁਕਾਨ ਤੋਂ ਲਿਆ ਸੀ, ਸੱਤ ਸਾਢੇ ਸੱਤ ਸੌ ਦਾ ਆਇਆ ਨਾ, ਸੱਤ ਸੌ ਸਾਢੇ ਸੱਤ ਸੌ ਦਾ ਆਇਆ ਸੀ। ਇੱਕ ਹੋਰ ਲਵਾਂਗੇ ਐਤਕੀ। ਚਲੋ ਫਿਰ ਮਿਲਦੇ ਤੁਹਾਨੂੰ ਫਿਰ। ਲੈ ਵੀ ਪਹੁੰਚ ਗਿਆ ਆਪਾਂ ਅੰਮ੍ਰਿਤਸਰ। ਵਾਹ, ਚੱਲੇ ਆ ਘਰ ਨੂੰ ਵਾਪਸ ਹੁਣ। ਲੈ ਪਹੁੰਚ ਚੁੱਕੇ ਆ ਘਰ। ਹਾਂਜੀ ਦੋਸਤੋ,
ਇਹਨਾਂ ਨੇ ਬਹੁਤ ਜ਼ਿਆਦਾ ਟਾਈਮ ਲਾਤਾ, ਕਿੰਨੀ ਹਨੇਰੇ ਹੋਏ ਆਏ ਆ। ਹਨੇਰਾ ਕਰਤਾ ਅੱਜ ਇਹਨਾਂ ਨੇ। ਆ ਗਏ? ਤੁਹਾਨੂੰ ਪਤਾ ਮੈਂ ਤੁਹਾਨੂੰ ਫੋਨ ਕਰਨ ਦੀ ਤੇ ਚੁੱਕਦੇ ਨਹੀਂ ਪਏ। ਮੈਂ ਕਿਹਾ ਪਤਾ ਨਹੀਂ ਕਦੋਂ ਦੇ ਤੁਰੇ ਆ, ਅਜੇ ਤੱਕ ਨਹੀਂ ਆਏ ਵੀ, ਕਿੰਨਾ ਟਾਈਮ ਹੋ ਗਿਆ।
ਹੁਣ ਨਿਕਲਦੇ ਆ। ਟਾਈਮ ਨਾਲ ਗਿਆ ਚਾਰ ਵਜੇ ਤੇ ਉੱਥੋਂ ਫਿਰ ਮੁੰਡੇ ਦੇ ਕੱਪੜੇ ਲੈਣ ਲੱਗ ਪਿਆ ਇੱਕ ਦੋ।
ਹੂੰ।
ਹਾਂਜੀ, ਕੀ ਕਰਦੇ? ਠੰਡ ਬੜੀ ਬਾਹਰ।
ਬਹੁਤ।
ਪੁੱਤ ਕੀ ਹਾਲ ਆ ਬਾਊ ਦਾ, ਸੋਹਣੇ ਦਾ?
ਇੱਧਰ ਹੁਣੇ ਉੱਠਿਆ ਵਾ, ਸੁੱਤਾ ਸੀ ਪਹਿਲਾਂ।
ਹਾਂ, ਕੀ ਕਰਨੇ ਆ? ਆਹੋ, ਕੀ ਕਰਦਾ ਸੀ? ਠੰਡੇ ਹੱਥ ਲਾਵਾਂ। ਕੀ ਹਾਲ ਵਾ? ਠੀਕ ਵਾ? ਟੀਵੀ ਲੱਭਣ ਨੀ ਡਿਆ ਲੱਗਦਾ। ਗੜ ਗੜ ਗੜ। ਹੈਂ,
ਲਓ ਪਾਣੀ।
ਇਹਦਾ ਚੱਲਣ ਡਿਆ ਇੱਧਰ ਪ੍ਰੋਗਰਾਮ ਹਰ ਫਤਿਹ ਦਾ। ਲੈ ਵੀ ਆਪਣੇ ਵਾਸਤੇ ਆ ਗਿਆ ਪਾਣੀ, ਪਿੱਤਲ ਦਾ ਗਲਾਸ ਬਹੁਤ ਘੱਟ ਵੇਖਣ ਨੂੰ ਮਿਲਦੇ ਹੈ।
ਅੱਜ ਟੋਪੀ ਪਾਈ ਕੱਢ ਕੇ ਅੱਜ ਪਾਈ।
ਟੋਪੀ ਠੰਡ ਹੁੰਦੀ ਜਾਂਦੀ ਹੈ ਕਿ
ਠੰਡ ਅੱਜ ਬੜੀ ਲੱਗਣ ਦੀ ਸੀ ਕਿ ਮੈਂ ਕਿਹਾ ਰੱਖ ਕੇ ਕੀ ਕਰਨੀ ਆ, ਪਾਓ ਮੈਂ ਕੱਪੜੇ ਆ ਵੀ ਸ਼ਾਲ ਵੀ ਨਵਾਂ ਲਿਆ।
ਹਾਂ, ਬਿਲਕੁਲ ਬਿਲਕੁਲ ਸਹੀ ਹੈ। ਹਾਂਜੀ, ਇਹਨੂੰ ਹੁਣੇ ਲਾ ਦਿੱਤਾ ਟੀਵੀ। ਲੈ ਵੀ ਆ ਮੇਰਾ ਇੱਥੇ ਪਿਆ ਜੇ ਸਾਰਾ ਸਮਾਨ। ਮੈਂ ਕਿਹਾ ਪਹਿਲਾਂ ਪ੍ਰਸ਼ਾਦ ਖਾ ਲਓ ਹੱਥ ਧੋ ਕੇ। ਲੋਗਨ ਨਹੀਂ ਹਮਰੀ ਸੋਹਣੀ। ਹਾਂਜੀ ਬਾਊ, ਪ੍ਰਸ਼ਾਦ ਖਾਣਾ ਪੁੱਤ ਨੇ ਸੋਹਣੇ ਨੇ। ਆਈ ਨਾ ਨਹੀਂ ਕੀਤੀ ਨਾ ਨਹੀਂ ਹੈ ਹਰ ਫਤਿਹ।
ਅੱਜ ਸਿਆਣਾ ਬਾਊ ਬਣਿਆ।
ਅੱਛਾ,
ਹਮ
ਆ ਲਓ ਪ੍ਰਸ਼ਾਦ ਫਿਰ ਖਾਓ।
ਸਤਿ ਸ਼੍ਰੀ ਅਕਾਲ ਕਰ ਦੇ।
ਮੈਂ ਮੈਂ ਲਓ ਜੀ, ਪਹਿਲਾਂ ਮੁੰਡੇ ਨੂੰ ਖਵਾ ਦੇ। ਨਹੀਂ, ਪ੍ਰਸ਼ਾਦ ਖਾਓ ਮੇਰਾ ਪੁੱਤ। ਲੈ ਥੋੜਾ ਹੋਰ ਖਾ ਲਾ, ਹੋਰ ਖਵਾ ਦੇ ਥੋੜਾ ਜਿਹਾ। ਚਲੋ ਹੁਣ ਆਪ ਖਾ ਲਓ ਤੁਸੀਂ। ਮੈਂ ਵੀ ਆਪਣੀ ਆ ਗਈ ਚਾਹ ਨਾਲ ਬੇਸਣ। ਤੇ ਤੁਹਾਡੇ ਵਾਸਤੇ ਮੈਂ ਸ਼ਾਪਿੰਗ ਕਰਕੇ ਆਇਆ ਦੋਵਾਂ ਵਾਸਤੇ, ਪਤਾ ਤੁਹਾਨੂੰ?
ਤੇ ਤੁਹਾਡੇ ਵਾਸਤੇ ਨਹੀਂ।
ਨਾ। ਤੁਹਾਡੇ ਦੋਵਾਂ ਵਾਸਤੇ ਸ਼ਾਪਿੰਗ ਕੀਤੀ ਹੈ, ਹਰ ਫਤਿਹ ਵਾਸਤੇ, ਤੇਰੇ ਵਾਸਤੇ ਥੋੜੀ, ਪਰ ਥੋੜੀ ਜਿਹੀ ਕਰਕੇ, ਜ਼ਿਆਦਾ ਨਹੀਂ ਲੈਣ ਆਉਣ ਲੱਗਿਆ। ਮੈਂ ਕਿਹਾ ਚੱਲ। ਹਰ ਫਤਿਹ ਨਹਾਈ ਕੀਤੀ ਅੱਜ? ਹੈਂ, ਕੀਤੀ ਨਹੀਂ?
ਹਾਰ ਫਤਿਹ ਹੁਣ ਆ ਜਾ ਹਾਰ ਫਤਿਹ ਘੁਮਾਉਣ ਡੇ ਇਹਨੂੰ ਸੋਹਣੇ ਨੂੰ।
ਲੈ ਵੀ ਆ ਮੈਂ ਥੋੜੀ ਜਿਹੀ ਸ਼ਾਪਿੰਗ ਕਰਕੇ ਲੈ ਆਇਆ ਇਹਨਾਂ ਦੋਵਾਂ ਵਾਸਤੇ, ਮਾਂ ਪੁੱਤ ਵਾਸਤੇ। ਇਹਨੂੰ ਪਸੰਦ ਆਉਂਦੀ ਕਿ ਨਹੀਂ, ਆ ਦੇਖੋ।
ਇੱਕ ਤੁਹਾਡੇ ਵਾਸਤੇ,
ਹੈਂ, ਹਾਂਜੀ ਭਾਜੀ, ਲੈ ਇੱਧਰ
ਇਹ ਤੁਹਾਡੇ ਵਾਸਤੇ, ਤੁਹਾਡੇ ਵਾਸਤੇ। ਨਹੀਂ, ਪਹਿਲਾਂ ਤੇ ਹਰ ਫਤਿਹ ਦੀ ਸ਼ੋਪਿੰਗ ਨਾ, ਫਿਰ ਹਰ ਹਾਂ ਸਾਡੇ ਬਾਅਦ।
ਆ ਦੇਖੋ, ਆ ਵੀ ਦੇਖੋ ਤੁਸੀਂ, ਇੱਕ ਇੱਕ ਕਰਕੇ ਚੀਜ਼।
ਸੋਹਣੀਆਂ ਆ ਵੇਖੋ ਯਾਰ ਪੁੱਤ, ਆ ਦੇਖੋ ਸੋਹਣੀਆਂ ਪੁੱਤ ਦੀਆਂ। ਇੱਕ ਆ ਵਾ ਵਾਊ ਦੀ ਕੈਪ।
ਮੈਂ ਕਿਹਾ ਨਿੱਘਾ ਰਹੂਗਾ, ਹਾਂ ਸਿਆਲ ਆਉਣ ਡਿਆ ਹਨਾ,
ਹੂੰ, ਕਲਰ ਸੋਹਣਾ ਵਾ, ਉਹ ਵੀ ਕਲਰ ਸੋਹਣਾ। ਹੂੰ
ਗਰਮੀਆਂ 'ਚ ਫਿਰ ਇਹਨੂੰ ਪਰਨਾ ਪਰਨਾ ਬੰਨਿਆ ਕਰਾਂਗੇ ਹਨਾ।
ਹੂੰ ਵੱਡਾ ਹੋਊ ਫਿਰ ਬੰਨਾਂਗੇ। ਆ ਵੀ ਬਹੁਤ ਵਧੀਆ ਸੌਕਸ ਕਲਰ ਵਾਲੀਆਂ ਲਿਆਂਦੀਆਂ ਸੋਹਣੀਆਂ।
ਹੂੰ
ਆ ਹੀ ਜਾਣੀਆਂ ਇਹਨੂੰ, ਆ ਜਾਣੀਆਂ ਆਰਾਮ ਨਾਲ।
ਚਲੋ ਕਿਸੇ ਨੇ ਗੱਲਾਂ ਕਰਨੀਆਂ, ਕਿਸੇ ਨੇ ਮਾੜਾ ਕਹਿਣਾ, ਕਿਸੇ ਨੇ ਚੰਗਾ ਕਹਿਣਾ, ਪਰ ਜਿੰਨਾ ਆਪਣਾ ਬਜਟ ਉਸ ਹਿਸਾਬ ਨਾਲ ਚੀਜ਼ ਫਿਰ ਮੈਂ ਲੈ ਆਇਆ ਤੇਰੇ ਵਾਸਤੇ ਤੇ ਉਹਦੇ ਵਾਸਤੇ, ਹੈ ਕਿ ਨਹੀਂ?
ਨਹੀਂ ਨਹੀਂ, ਆ ਬਹੁਤ ਵਧੀਆ, ਮੈਨੂੰ ਤਾਂ ਬੜੀਆਂ ਪਸੰਦ ਆਈਆਂ।
ਹਾਂ
ਚਾਰ ਜੋੜੇ ਨਾ।
ਚਾਰ ਚਾਰ ਜੋੜੇ ਲੈਂਦੇ
ਹੂੰ
ਤੇ ਦੋ ਆ ਲੈਂਦੀਆਂ ਵਾ। ਮੈਂ ਪਹਿਲਾਂ ਰੰਗ ਮੈਨੂੰ ਪਤਾ ਨਹੀਂ ਲੱਗਿਆ ਕਿਹੜਾ ਰੰਗ ਹੈਗਾ ਵਾ ਕਿਹੜਾ ਨਹੀਂ। ਉਹ ਯੈਲੋ ਤੇ ਹੈਗਾ ਉਹ ਪਿਆ ਨਾ।
ਹੁਣ ਇਹਦੀਆਂ ਕੈਪ ਬਹੁਤ ਜ਼ਿਆਦਾ ਹੋ ਗਈਆਂ, ਹੁਣ ਨਾ ਲਿਆਇਓ। ਹੁਣ ਆ ਵੀ ਨਹੀਂ ਵੈਸੇ
ਕਿੰਨੇ ਕੁ ਚਾਰ ਜਾਂ ਦੋ ਤੇ ਦੋ ਆ ਬਸ,
ਤੇ ਪਈਆਂ ਹੋਈਆਂ।
ਉਹ ਵੱਡੀਆਂ ਜੇ।
ਹੂੰ ਚਲੋ ਹੁਣ ਅੱਗੇ ਆ ਦੇਖਦੇ ਹਾਂ ਇਹਦਾ ਸੂਟ। ਵਾਹ ਵਾਹ ਆਰ ਫਤਿਹ, ਆ ਵੇਖ ਕਿੰਨਾ ਸੋਹਣਾ ਪੁੱਤ ਦਾ ਸੂਟ। ਆ ਵੇਖੋ ਨਿਆ ਸੂਟ।
ਬਾਹਾਂ ਮੈਂ ਨਾ ਥੋੜਾ ਮੈਨੂੰ ਉੱਥੇ ਮੈਂ ਕਹਿੰਦਾ ਵੇਖਣ ਚ ਲੱਗਾ ਤੇ ਬਾਹਾਂ ਨਿੱਕੀਆਂ ਨਿੱਕੀਆਂ ਨਹੀਂ ਆ ਕੁਛ।
ਨਹੀਂ ਆ ਜਾਣੀਆਂ, ਨਹੀਂ ਆ ਹੀ ਜਾਣੀਆਂ,
ਆਹ ਹਾਂ ਵੇ ਇੱਥੋਂ ਟਾਇਟ ਜਿਹਾ ਲੱਗਣ ਡਿਆ, ਬਹੁਤੇ ਨਿੱਕੜ ਜਿਹਾ ਕੰਮ।
ਨਹੀਂ ਆ ਜਾਣਾ, ਆ ਜਾਣਾ ਬੜੇ ਆਰਾਮ ਨਾਲ, ਬਟਨ ਖੋਲ ਕੇ ਆ ਜਾਣਾ।
ਵੇਖ
ਕਲਰ ਕਲਰ ਕਿੰਨਾ ਸੋਹਣਾ।
ਮੈਨੂੰ ਲੱਗਦਾ ਬਾਹਾਂ ਟਾਇਟ ਵਾ ਯਾਰ, ਇੱਥੋਂ ਬਾਹਾਂ
ਨਹੀਂ ਆ ਜਾਣੀਆਂ ਵਾ, ਉਹ ਬਾਹਾਂ ਬਹੁਤ ਪਹਿਲਵਾਨ ਬਣ ਗਿਆ
ਨਹੀਂ ਬਾਂਹ
ਹੈ ਤੇ ਬਾਊ ਸਾਡਾ ਮਾੜਕੂ ਜਿਹਾ ਤੇ
ਨਾ ਵੇਖਦਾ ਠੀਕ ਵਾ, ਉਹਨੂੰ ਤੇ ਵਿਖਾ ਮੁੰਡੇ ਨੂੰ। ਹੋਰ ਇਹਦੇ ਨਾਲ ਕੀ ਆਹ ਜਰਾਬਾਂ ਵੀ ਹੈਗੀਆਂ ਮੇਰੇ ਖਿਆਲ ਨਾਲ, ਇਹ ਟੋਪੀ ਆ,
ਆਹ ਚੀਜ਼ ਆ। ਅੱਛਾ, ਇਹ ਵੀ ਬਹੁਤ ਵਧੀਆ, ਉੱਤੇ ਪਾ ਕੇ ਤੇ ਤਣੀਆਂ ਨਾਲ ਬੰਦ ਕਰ ਦੇਣੀ। ਹਾਂ, ਬਹੁਤ ਪਿਆਰਾ ਸੂਟ ਆ।
ਆਹ ਜਰਾਬਾਂ ਵੀ ਨਾਲ
ਹੂੰ
ਪੂਰਾ ਸੈੱਟ ਹੀ ਦਿੱਤਾ ਨਾ ਨਾਲ। ਫਿਰ ਮੈਂ ਤੇ ਆਹ ਜਰਾਬਾਂ ਵੇਖੀਆਂ ਨਹੀਂ, ਮੈਂ ਅਗਲਾ ਉਹ ਤੰਬੀ ਜਿਹੀ ਵੇਖੀ ਨਾਲ ਬਸ।
ਹੂੰ ਨਹੀਂ ਆ ਜਾਣੀਆਂ, ਬਹੁਤ ਸੋਹਣਾ ਕਲਰ ਵੀ ਇੰਨਾ ਸੋਹਣਾ ਪਿਆਰਾ। ਹਰ ਫਤਿਹ ਨੂੰ ਪਤਾ ਨਹੀਂ ਪਸੰਦ ਹੈ ਕਿ ਨਹੀਂ। ਉਹ ਆਪਣੇ ਦੇਖਦੀ
ਲੈ ਵੀ ਨੰਬਰ ਦੋ ਹਰਫਤਿਹ, ਆਹ ਵੀ ਰੰਗ ਸੋਹਣਾ।
ਆਹ ਵੀ ਇੰਨਾ ਸੋਹਣਾ ਨਾ ਔਰੰਜ ਕਲਰ ਸੱਚੀ।
ਇਹ ਮੈਂ ਰੰਗ ਆਪ ਆਪਣੀ ਪਸੰਦ ਦੇ ਲਿਆ ਸਾਰੀ।
ਆਹ ਕਿੰਨਾ ਸੋਹਣਾ ਕਲਰ ਹੈ। ਹੂੰ ਇਹਦੇ ਨਾਲ ਕੈਪ ਆ। ਹਾਂ, ਬਹੁਤ ਪਿਆਰਾ।
ਇਹਦੇ ਮੂੰਹ ਵਾਲੀ ਕਿਆ, ਮੂੰਹ ਵਾਲੀ ਦੂਜੀ?
ਦੂਜੀ ਆ ਸਿੰਪਲ ਹੀ ਜਿਹੜੀ ਹੁੰਦੀ, ਫੋਲਡ ਕਰਕੇ ਤੇ ਇੱਦਾਂ ਪਾ ਦੇਣੀ।
ਹੂੰ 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 ਇਹ ਕਲਰ ਵਾਲਾ, ਇੱਕ ਕਲਰ ਵਾਲਾ ਲਿਆਂਦਾ ਵਾ ਤੇ ਇੱਕ ਦੂਜਾ ਲਿਆਂਦਾ ਵਾ।
ਹਮ ਆ ਆ ਉੱਨ ਚ ਪੈ ਜਾਂਦਾ ਨਾ, ਦੂਜੀ ਉੱਨ ਚ।
ਆ ਵੀ ਓਨੀ ਆ।
ਉੱਨ ਹੀ ਆ, ਪਰ ਉਹ ਮੋਟੀ ਉੱਨ ਚ ਪੈ ਜਾਂਦਾ ਵਾ।
ਅੱਛਾ।
ਸੋਹਣਾ ਵਾ ਵੀ, ਇੰਨਾ ਸੋਹਣਾ ਕਲਰ ਨਾ ਔਰੰਜ ਤੇ ਵਾਈਟ।
ਪਰ ਤੰਬੀ ਭਾਵੇਂ ਸਹੀ ਨਾ ਹੋਵੇ, ਨਿੱਕੀ ਹੋਵੇ।
ਨਹੀਂ ਆ ਜਾਣੀ, ਉਹ ਦੂਜੀ ਸਟੈਚੇਬਲ ਆ ਜਾਣੀ।
ਹਰ ਫਤਿਹ ਹੋਇਆ ਵੇਖ, ਇਹ ਕਹਿਣ ਡਿਆ ਐ ਇਦਾਂ ਕਰ, ਫੋਟੋ ਖਿੱਚ ਲਈ ਇੱਕ।
ਕੋਈ ਨੀ, ਇਹਨੂੰ ਪਾਵਾਂ ਕੋਈ ਹੁੰਦਾ ਨਾ ਪ੍ਰੋਗਰਾਮ ਕੋਈ।
ਠੀਕ ਆ, ਆਏ ਪਸੰਦ?
ਆ ਆ ਇੰਨਾ ਸੋਹਣਾ ਨਾ ਲੱਗਾ।
ਅੱਛਾ, ਫਿਰ ਮਤਲਬ ਉਹ ਨਹੀਂ ਸੋਹਣਾ।
ਉਹ ਵੀ ਸੋਹਣਾ, ਉਹ ਵੀ ਸੋਹਣਾ ਵਾ। ਆ ਆ ਮਤਲਬ ਕਿ ਜ਼ਿਆਦਾ ਖਿੜਵਾਂ ਜਿਹਾ ਲੱਗਣ ਡਿਆ, ਇੰਨਾ ਸੋਹਣਾ ਕਲਰ। ਉਹ ਵੀ ਸੋਹਣਾ ਆਪਣੀ ਜਗ੍ਹਾ, ਉਹ ਵੀ ਸੋਹਣਾ ਤੇ ਉਹ ਵੀ।
ਹੂੰ।
ਆਹ ਕੀ ਚੀਜ਼ ਹੈ? ਇਹ ਇਨਰ ਸੈੱਟ ਹਰ ਕਿਤੇ ਦਾ, ਇਹ ਇਨਰ ਸੈੱਟ ਹੈ, ਬਹੁਤ ਸੋਹਣਾ।
ਵੇਖਾਂ ਖੋਲ ਕੇ, ਮੈਂ ਥੋੜਾ ਵੱਡਾ ਨੰਬਰ ਲਿਆਂਦਾ ਵੈਸੇ ਹੁਣ, ਪਿਛਲੀ ਵਾਰੀ ਛੋਟਾ ਆ ਗਿਆ ਸੀ ਨਾ।
ਹੂੰ, ਠੀਕ ਆ।
ਠੀਕ ਹੈ ਨਾ?
ਹੂੰ, ਵਧੀਆ, ਬੜਾ ਸੋਹਣਾ ਕੱਪੜਾ।
ਮੈਂ ਤਾਂ ਇਹਨਾਂ ਲੈਂਦਾ, ਮੈਂ ਕਿਹਾ ਗੰਦੇ ਕਰ ਦਿੰਦੇ, ਦੁੱਧ ਸੁੱਟ ਕੇ ਕਰ ਦਿੰਦਾ ਫਿਰ ਤੇ ਫਿਰ ਗਾਂ ਸਿਆਲ ਵਾ।
ਆਹੋ, ਇਹ ਤਾਂ ਹੈ। ਹੂੰ, ਪਜਾਮੀ ਵੱਡੀ ਲੱਗਦੀ।
ਕੋਈ ਗੱਲ ਨਹੀਂ, ਆ ਜਾਣੀ ਤਾਂ ਤੂੰ ਚਾੜ ਕੇ ਆ ਆ ਜਾਣੀ, ਕੋਈ ਗੱਲ।
ਹੂੰ, ਵਧੀਆ।
ਬਾਬੂ ਦਮੀ ਇਹਨੂੰ ਹੋਣਗੇ, ਮਤਲਬ ਸਿਆਲ 'ਚ ਹੀ ਪੈਣੇ, ਮੁੜ ਕੇ ਗਰਮੀਆਂ ਥੋੜ੍ਹੀ ਪੈਣੇ ਹੈ ਕਿ ਨਹੀਂ?
ਹੂੰ। ਆ ਵੀ ਇਹਨਾਂ ਦੀ ਗੋਲ ਹੀ ਆ।
ਹੂੰ, ਗੋਲ ਹੀ ਲੈਂਦੇ।
ਹੂੰ। ਆਹ ਹੈ ਹਰ ਫਤਿਹ ਇਨਰ ਸੈੱਟ ਸੋਹਣਾ ਪੁੱਤ ਦਾ। ਉਹਦਾ ਧਿਆਨ ਨਹੀਂ, ਸੁਸਤ ਹੋਇਆ। ਲੈ ਹਾਂ, ਸਵੈਟਰ ਲਿਆਂਦੇ ਸੋਹਣੇ। ਪਹਿਲਾਂ ਕਿੰਨੇ ਸੋਹਣੇ ਲਿਆਂਦੀਆਂ ਚੀਜ਼ਾਂ ਪਾਪਾ ਨੇ ਤੇਰੇ ਵਾਸਤੇ, ਤੈਨੂੰ ਪਤਾ ਹੈ? ਆ ਵੇ ਯਾਰ ਫਤਿਹ, ਆ ਦੇਖੋ, ਸੋਹਣਾ ਸੀ ਸੂਟੂ, ਸੋਹਣਾ ਪੁੱਤ ਦਾ। ਨੀਂਦ ਆਈ ਸੀ, ਨੀਂਦੀ ਆਈ ਹੁਣ ਪੁੱਤ ਨੂੰ, ਹੁਣ ਇਹਨੂੰ ਨੀਂਦ ਆਈ।
ਮੈਂ ਚਾਰ ਰੰਗ ਹੀ ਉਹਦੇ ਕੋਲ, ਮੈਂ ਕਿਹਾ ਚੌਵੇਂ ਦੇ ਦੇ।
ਹਮ, ਨਹੀਂ ਆ ਜਣੇ ਆ ਬੜੇ ਆਰਾਮ ਨਾਲ ਆਉਣੇ। ਆ ਬੜਾ ਸੋਹਣਾ ਕੀਤਾ ਕਰੋਸ਼ੀਏ ਨਾਲ ਕੀਤਾ ਉੱਪਰ, ਨਹੀਂ ਆ ਹੁੰਦਾ ਕਰੋਸ਼ੀਏ ਨਾਲ।
ਅੱਛਾ, ਨਿੱਕੇ ਤੇ ਨਹੀਂ ਗਏ ਹੈਗੇ?
ਆ ਜਾਣੇ ਆ, ਉਹ ਬੜੇ।
ਉਹ ਉਹਦੇ ਨਾਲ ਚੇਂਜ ਕਰਨੇ ਮੈਂ ਕੀਤੇ ਆ, ਕਹਿੰਦਾ ਜੇ ਨਾ ਆਉਣਗੇ ਚੇਂਜ ਕਰਾ ਲਿਓ।
ਨਹੀਂ ਆ ਜਾਣੇ, ਆ ਜਾਣੇ, ਹੇਠੋਂ ਦੀ ਪਾਉਣੇ, ਆ ਜਾਣੇ ਬੜੇ ਆਰਾਮ ਨਾਲ।
ਹੈਂ? ਅੱਛਾ।
ਹਮ, ਕੀਤਾ ਤੁਸੀਂ ਲੈਣ ਤੇ।
ਮੈਂ ਤਾਂ ਲੈਂਦੇ, ਮੈਂ ਕਿਹਾ ਦੋ ਤੇ ਫਿਰ ਤੂੰ ਕਹਿ ਦਿੰਦੀ ਆ ਨਾ, ਮਤਲਬ ਉਹ ਗਿੱਲੇ ਆ ਇਦਾਂ, ਦੋ ਹੀ ਸਵੈਟਰ ਵਾ ਦੇ ਮੁੰਡੇ ਦੇ।
ਹੂੰ, ਆਹੋ ਇਹ ਤਾਂ ਹੈ।
ਮੈਂ ਕਿਹਾ ਚੱਲ ਇੱਕ ਦੋ ਹੋਰ ਲੈ ਚੱਲਦੇ ਆ, ਮੁੜ ਕੇ ਸਿਆਲ ਚ ਬਾਅਦ ਚ।
ਹਰ ਫਤਿਹ ਦੇ ਤੇ ਹੁਣ ਸੂਟ ਵਾਧੂ ਹੋ ਗਏ ਸਿਆਲ ਦੇ।
ਤੇ ਇਹਦੇ 'ਚ ਇਹ 'ਚ ਕਿਹਦੇ ਸੂਟ?
ਸੱਚ ਆ ਵੀ ਆ ਵੀ ਇਹਦੇ ਚ ਪਾਦਾ ਇਹਦਾ ਸਮਾਨ।
ਹੂੰ, ਪਾ ਦੋ ਪਾ ਦੋ।
ਆਹ ਫਤਿਹ ਚੰਗੇ ਲਿਆਂਦੇ ਕੱਪੜੇ ਵਧੀਆ।
ਤੇ ਆਹ ਕਿਹਦੇ ਵਾਸਤੇ?
ਤੇ ਤੁਹਾਡਾ?
ਕੀ ਨਹੀਂ, ਇਹਦੇ 'ਚ ਕਿਹਦਾ? ਇਹ ਕੀ ਹੈ?
ਇਹ ਤੁਹਾਡਾ। ਹਮ।
ਵਧੀਆ।
ਹਮ।
ਕਿਹਦਾ ਬਣਾ ਹੈ?
ਤੁਹਾਡਾ।
ਨਹੀਂ, ਤੇਰਾ।
ਸੋਹਣਾ।
ਸੋਹਣਾ ਹੋਣਾ।
ਹਮ।
ਇਹ ਕੱਪੜਾ ਬੜਾ ਚੱਲਣ ਡਿਆ ਅੱਜ ਕੱਲ੍ਹ, ਆਹ ਵਾਲਾ ਨਾ, ਲੈਣਾ ਜਿਹਾ ਵਾਲਾ।
ਹਮ।
ਆ ਜਿਵੇਂ ਮੈਂ ਪਾਇਆ।
ਇਹ ਹਾਂ ਥੋੜਾ ਮੋਟਾ ਕੱਪੜਾ ਇਹਦੇ ਨਾਲੋਂ।
ਆਹੋ, ਲੇਡੀਜ਼ ਦਾ ਇਹ 'ਚ ਹੀ ਆਉਣ ਡਿਆ, ਇਸੇ ਸਟੱਫ 'ਚ ਆਉਣ ਡਿਆ।
ਹੂੰ।
ਹੂੰ। ਇਹ 'ਚ ਕਲਰ ਬੜੇ ਸੀ, ਕਲਰ ਡਾਰਕ ਜਿਹੇ ਜ਼ਿਆਦਾ ਸੀ, ਫਿਰ ਲਾਲ, ਪੀਲੇ, ਨੀਲੇ, ਉਹਦੀ ਤਰ੍ਹਾਂ ਦੇ।
ਹੂੰ। ਨਹੀਂ, ਆਹ ਕਲਰ ਠੀਕ ਲਾਈਟ ਚ ਸਾਰਾ।
ਇਹ ਤੇਰੇ ਕੋਲ ਹੈ ਵੀ ਨਹੀਂ ਨਾ ਕਲਰ, ਹਨਾ?
ਹੂੰ।
ਵਧੀਆ।
ਅੱਛਾ, ਨਹੀਂ ਠੀਕ ਉਦਾਂ ਤੇ।
ਨਾਈਟ ਸੂਟ ਇਦਾਂ ਦਾ ਹੀ ਹੁੰਦਾ, ਕੋਈ ਗੱਲ ਨਹੀਂ, ਨਾਈਟ ਸੂਟ ਲੂਜ ਹੀ ਹੁੰਦਾ।
ਇਹ ਚ ਫਿਰ ਕਾਲਰ ਵਾਲਾ ਨਹੀਂ ਹੈਗਾ ਜਿਵੇਂ ਹਾਂ।
ਨਾ, ਕਲਰ ਵਿੱਚ ਪਲੇਨ ਸੀ, ਉਹ 'ਚ ਇੱਕ ਇੱਕ ਪਲੇਨ ਵੀ ਹੋਣਾ ਵਿੱਚ ਲੈਂਦਾ ਉਹ ਦੇਖ, ਪਰ ਉਹ 'ਚ ਪਲੇਨ।
ਉਹ ਕਾਲਰ ਵਾਲਾ।
ਉਹ ਕਲਰ ਵਾਲਾ, ਮੈਨੂੰ ਪਤਾ ਉਹ ਕਲਰ ਵਾਲਾ ਮੰਗਣਾ।
ਹੂੰ।
ਇਹ ਬਟਨਾਂ ਵਾਲਾ।
ਹੂੰ। ਸੋਹਣਾ। ਹੂੰ।
ਠੀਕ। ਕੀ ਕਹਿੰਦਾ ਤੂੰ ਓਏ? ਫਤਿਹ, ਹਰ ਫਤਿਹ ਓਏ, ਹਰ ਫਤਿਹ ਇੱਧਰ, ਹਰ ਫਤਿਹ ਇੱਧਰ। ਹਾਂ,
ਹੂੰ।
ਜੇਬਾਂ 'ਚ ਕੀ ਵੇਖਣਾ? ਜੇਬੇ ਤੇ ਖਾਲੀ ਹੁਣ। ਆਹ ਹੁਣ ਲੱਗਾ ਰੋਟੀ ਪਾਣੀ ਬੰਦ। ਟਾਈਮ ਹੋ ਗਿਆ ਨੌ ਨੌ ਵਜੇ ਦਾ,
ਪਤਾ ਨਹੀਂ ਹੁਣ ਪਾਸ ਹੋ ਗਈ ਕਿ ਨਹੀਂ।
ਨੌ ਵਜੇ ਦਾ ਟਾਈਮ ਹੋ ਗਿਆ ਤੇ ਸਬਜ਼ੀ ਭਾਜੀ ਲੱਗੀ ਬਣਨ।
ਸਹੀ ਹੈ। ਮੈਂ ਕਿਹਾ ਅੱਜ ਨਵੀਂ ਰੈਸਪੀ ਬਣਾ ਕੇ ਦੇਖਦੇ ਹਾਂ, ਇਹ ਦੇਖੀ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਇਹ ਵਲੋਗ ਵਧੀਆ ਲੱਗਿਆ ਤੇ ਕਮੈਂਟ ਜ਼ਰੂਰ ਕਰਿਓ। ਪਰ ਇੰਨਾ ਵਾ ਕਿ ਇਹਨਾਂ ਕਿਰਨ ਉਹਨਾਂ ਨੂੰ ਜਿਹੜੇ ਮੈਂ ਕੱਪੜੇ ਥੋੜ੍ਹੇ ਬਹੁਤ ਲੈ ਆਇਆ ਪਸੰਦ ਆ ਗਏ, ਨਹੀਂ ਤਾਂ ਭਾਵੇਂ ਇੱਦਾਂ ਹੁੰਦਾ ਕੰਮ ਥੋੜ੍ਹੀ ਕੀਤੀ ਕਿਰਨ ਨੂੰ ਸਾਡੀ ਨੂੰ ਚੀਜ਼ ਪਸੰਦ ਨਹੀਂ ਆਉਂਦੀ। ਚਲੋ ਬਾਕੀ ਕੋਈ ਨਹੀਂ।
ਸੋਹਣੀ, ਬਹੁਤ ਹੀ ਪਿਆਰੀ ਲੱਗੀ ਸੂਟ। ਆ ਦੇਖੋ, ਪਾ ਕੇ ਵੀ ਦੇਖੀ ਲੈ, ਸੋਹਣੀ ਲੱਗਦੀ ਪਈ, ਬਹੁਤ ਪਿਆਰੀ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਤੇ ਸਾਨੂੰ ਫੇਸਬੁੱਕ ਤੇ ਤੇ ਸਨੈਪਚੈਟ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਹਾਂਜੀ, ਤੁਸੀਂ ਕੀ ਕਹਿੰਦੇ ਜੀ? ਕੀ ਆਂਦਾ ਸੀ ਬਾਊ?